ਉਹ ਇੱਕ ਸੰਤਾ ਕੋਲ ਗਿਆ, ਕਹਿੰਦਾ, ਸੰਤ ਜੀ, ਮੈਂ ਤੁਹਾਨੂੰ ਗੱਲ ਦੱਸਾਂ ਇੱਕ। ਉਹ ਕਹਿੰਦੇ, ਦੱਸੋ ਗੁਰਮੁਖੋ। ਕਹਿੰਦੇ, ਜਿੰਨੇ ਵਿਆਹੇ ਬੰਦੇ ਨੇ ਨਾ, ਰਿਸਰਚ ਹੋਈ ਹੈ, ਇਹ ਖੋਜ ਹੋਈ ਹੈ ਵੀ ਜਿਹੜੇ ਬੰਦੇ ਕੁਆਰੇ ਨੇ ਘੱਟ ਜਿਉਂਦੇ ਨੇ, ਜਿਹੜੇ ਵਿਆਹੇ ਹੁੰਦੇ ਨੇ ਲੰਮੀ ਉਮਰ ਭੋਗਦੇ ਨੇ, ਵਿਆਹੇ ਹੋਣ ਕਰਕੇ ਲੰਮੀ ਉਮਰ ਭੋਗਦੇ ਨੇ। ਉਹ ਸੰਤ ਵਿਆਹੇ ਨਹੀਂ ਸੀ, ਕਹਿੰਦੇ ਕੱਚੇ ਚ ਲਾਹ ਗਿਆ ਬੰਦਾ, ਜਮਾਂ ਹੀ ਕੱਚੇ ਚ ਲਾਹ ਗਿਆ, ਮੇਰੇ ਮੂੰਹ ਤੇ ਹੀ ਬੇਇੱਜ਼ਤੀ ਕਰ ਗਿਆ ਮੇਰੀ। ਫੇਰ ਉਹ ਕਹਿੰਦਾ ਵੀ ਜਿਹੜੇ ਵਿਆਹੇ ਹੁੰਦੇ ਨੇ ਪਾਗਲ ਵੀ ਨਹੀਂ ਹੁੰਦੇ, ਇਹ ਪਾਗਲ ਨਹੀਂ ਹੁੰਦੇ, ਇਹਨਾਂ ਨੂੰ ਕੋਈ ਦੁੱਖ ਸੁੱਖ ਪੁੱਛਣ ਵਾਲਾ ਹੁੰਦਾ ਹੈ, ਇਹਨਾਂ ਦੀ ਲਾਈਫ ਵਧੀਆ ਚੱਲਦੀ ਹੈ, ਤਾਂ ਕਰਕੇ ਵਿਆਹਿਆ ਬੰਦਾ ਪਾਗਲ ਵੀ ਨਹੀਂ ਹੁੰਦਾ, ਛੜਾ ਬੰਦਾ ਛੇਤੀ ਪਾਗਲ ਹੋ ਜਾਂਦਾ। ਉਹ ਕਹਿੰਦਾ ਜਮਾਂ ਹੀ ਕੱਚੇ ਚ ਲਾਹ ਗਿਆ, ਇਹ ਪਾਗਲ ਵੀ ਕਰ ਗਿਆ, ਇਹ ਵੀ ਕਹਿ ਗਿਆ ਵੀ ਛੇਤੀ ਮਰ ਜਾਂਦੇ ਨੇ। ਉਹ ਕਹਿੰਦੇ ਉਹ ਕਿਹੜਾ ਘੱਟ ਸੀ, ਬਾਬਾ ਵੀ ਬਾਬਾ ਸੀ, ਫਿਰ ਅੱਗੋਂ ਉਹਨੇ ਵੀ ਦੁਨੀਆ ਵੇਖੀ ਸੀ। ਕਹਿੰਦੇ ਗੱਲ ਸੁਣ। ਕਹਿੰਦੇ ਹਾਂ। ਕਹਿੰਦੇ ਪਾਗਲ ਹੋਣ ਨੂੰ ਟਾਈਮ ਤੇ ਚਾਹੀਦਾ ਹੈ। ਕਹਿੰਦੇ ਹਾਂ। ਕਹਿੰਦੇ ਬੰਦੇ ਕੋਲ ਟਾਈਮ ਹੀ ਨਹੀਂ ਬਚਦਾ ਪਾਗਲ ਹੋਣ ਦਾ, ਇੰਨਾ ਬਿਜ਼ੀ ਕਰ ਦਿੰਦੀਆਂ ਨੇ। ਫਿਰ ਮਰਨ ਲਈ ਵੀ ਟਾਈਮ ਚਾਹੀਦਾ ਹੈ। ਕਹਿੰਦੇ ਇਹਨਾਂ ਨੂੰ ਤਾਂ ਇੰਨੇ ਕੰਮ ਰਹਿੰਦੇ ਨੇ, ਇਹਨਾਂ ਨੂੰ ਕੋਈ ਮਰਨ ਦਾ ਟਾਈਮ ਨਹੀਂ ਰਹਿੰਦਾ।